ਅੱਜ ਵੀ Indigo ਦੀਆਂ ਕਈ ਉਡਾਣਾਂ ਰੱਦ, ਹਵਾਈ ਅੱਡਿਆਂ ਉੱਤੇ ਮਚੀ ਹਾਹਾਕਾਰ। ਚੇਨਈ, ਅਹਿਮਦਾਬਾਦ ਦੇ ਵਿੱਚ ਵੀ ਪ੍ਰੇਸ਼ਾਨ ਯਾਤਰੀ। ਦਿੱਲੀ ਹਵਾਈ ਅੱਡੇ ਨੇ ਜਾਰੀ ਕੀਤੀ ਐਡਵਾਈਜ਼ਰੀ। ਜ਼ਮੀਨ ਤੇ ਬੈਠ ਕੇ ਇੰਤਜ਼ਾਰ ਕਰਦੇ ਰਹੇ ਯਾਤਰੀ। ਯਾਤਰੀਆਂ ਨੇ ਕਈ ਥਾਵਾਂ ਤੇ ਆਪਣੀ ਨਾਰਾਜ਼ਗੀ ਕੀਤੀ ਪ੍ਰਗਟ। ਘਰ ਛੱਡਣ ਤੋਂ ਪਹਿਲਾਂ ਆਪਣੀ ਉਡਾਣ ਦੀ ਸਥਿਤੀ ਦੀ ਜਾਂਚ ਕਰਨ ਦੀ ਯਾਤਰੀਆਂ ਨੂੰ ਕੀਤੀ ਗਈ ਬੇਨਤੀ। Indigo ਏਅਰਲਾਈਨਜ਼ ਨੂੰ ਅਚਾਨਕ ਸਟਾਫ ਦੀ ਘਾਟ ਅਤੇ ਤਕਨੀਕੀ ਪ੍ਰਬੰਧਨ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿਸ ਕਾਰਨ ਦੇਸ਼ ਭਰ ਦੇ ਹਜ਼ਾਰਾਂ ਯਾਤਰੀਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਦਿੱਲੀ, ਮੁੰਬਈ, ਅਹਿਮਦਾਬਾਦ, ਜੈਪੁਰ, ਇੰਦੌਰ, ਕੋਚੀ, ਤਿਰੂਵਨੰਤਪੁਰਮ ਸਮੇਤ ਕਈ ਹਵਾਈ ਅੱਡਿਆਂ ਉੱਤੇ ਉਡਾਨਾਂ ਵੱਡੇ ਪੱਧਰ ਉੱਤੇ ਰੱਦ ਜਾਂ ਦੇਰੀ ਨਾਲ ਚੱਲ ਰਹੀਆਂ ਹਨ, ਜਿਸ ਕਾਰਨ ਹਵਾਈ ਅੱਡੇ ਦੇ ਟਰਮੀਨਲਾਂ ਤੇ ਭਾਰੀ ਭੀੜ ਹੈ। ਯਾਤਰੀਆਂ ਨੇ ਕਈ ਥਾਵਾਂ ਉੱਤੇ ਆਪਣੀ ਨਾਰਾਜ਼ਗੀ ਪ੍ਰਗਟ ਕੀਤੀ ਹੈ ਤੇ ਇਸ ਦਾ ਪ੍ਰਭਾਵ ਸੋਸ਼ਲ ਮੀਡੀਆ ਉੱਤੇ ਵੀ ਦੇਖਿਆ ਜਾ ਰਿਹਾ ਹੈ। Indigo ਦੇ ਬੇੜੇ ਅਤੇ ਕਨੈਕਟੀਵਿਟੀ ਨੈਟਵਰਕ ਦੇ ਕਾਰਨ ਇਸ ਦਾ ਪ੍ਰਭਾਵ ਦੇਸ਼ ਭਰ ਦੇ ਵਿੱਚ ਮਹਿਸੂਸ ਕੀਤਾ ਗਿਆ। ਹਵਾਈ ਅੱਡੇ ਦੇ ਅਧਿਕਾਰੀਆਂ ਅਤੇ Indigo ਵੱਲੋਂ ਦੇਰ ਰਾਤ ਤੱਕ ਲਗਾਤਾਰ ਸਲਾਹਾਂ ਜਾਰੀ ਕੀਤੀਆਂ ਜਾ ਰਹੀਆਂ ਨੇ, ਪਰ ਸਥਿਤੀ ਨੂੰ ਕਾਬੂ ਦੇ ਵਿੱਚ ਲਿਆਉਣ ਦੇ ਵਿੱਚ ਅੱਧੀ ਰਾਤ 12 ਵਜੇ ਤੱਕ ਵੀ ਸਮਾਂ ਲੱਗ ਰਿਹਾ ਸੀ। ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡਾ ਦਿੱਲੀ ਨੇ ਸਵੇਰੇ ਇੱਕ ਯਾਤਰੀ ਐਡਵਾਈਜ਼ਰੀ ਜਾਰੀ ਕੀਤੀ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਅਸੀਂ ਤੁਹਾਨੂੰ ਅਪਡੇਟ ਕਰਨਾ ਚਾਹੁੰਦੇ ਹਾਂ ਕਿ Indigo ਉਡਾਨਾਂ ਸੇਵਾਵਾਂ ਨੇ ਜਿਹੜੀਆਂ ਕਿ ਹੌਲੀ-ਹੌਲੀ ਆਮ ਵਾਂਗ ਹੋ ਰਹੀਆਂ ਹਨ। ਯਾਤਰੀਆਂ ਨੂੰ ਘਰ ਛੱਡਣ ਤੋਂ ਪਹਿਲਾਂ ਆਪਣੀ ਉਡਾਨ ਦੀ ਸਥਿਤੀ ਦੀ ਜਾਂਚ ਕਰਨ ਦੀ ਬੇਨਤੀ ਕੀਤੀ ਜਾਂਦੀ ਹੈ। IGI ਨੇ ਉਹਨਾਂ ਨੂੰ ਆਪਣੀ ਵੈਬਸਾਈਟ ਅਤੇ ਏਅਰਲਾਈਨ ਨਾਲ ਸਿੱਧਾ ਸੰਪਰਕ ਕਰਨ ਦੀ ਵੀ ਸਲਾਹ ਦਿੱਤੀ ਹੈ। ਇਹ ਸਲਾਹ ਦਿੱਲੀ ਹਵਾਈ ਅੱਡੇ ਦੇ ਅਧਿਕਾਰਤ ਐਕਸ ਹੈਂਡਲ ਦੁਆਰਾ ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ ਗਈ ਹੈ। ਦਿੱਲੀ ਹਵਾਈ ਅੱਡੇ ਦੇ ਟਰਮੀਨਲ ਉੱਤੇ ਰਾਤ ਭਰ ਭੀੜ ਸੀ, ਕਿਉਂਕਿ ਬਹੁਤ ਸਾਰੇ ਯਾਤਰੀ ਅਨਿਸ਼ਚਿਤਤਾ ਦੇ ਵਿਚਕਾਰ ਹੋਰ ਅਪਡੇਟਾਂ ਦੀ ਉਡੀਕ ਕਰ ਰਹੇ ਹਨ। ਅਹਿਮਦਾਬਾਦ ਹਵਾਈ ਅੱਡੇ ਉੱਤੇ ਵੀ ਸਥਿਤੀ ਸਭ ਤੋਂ ਗੰਭੀਰ ਬਣੀ ਹੋਈ ਹੈ। ਤਾਂ ਦੱਸ ਦਈਏ ਕਿ ਸਵੇਰੇ 12 ਵਜੇ ਤੋਂ ਲੈ ਕੇ ਸਵੇਰੇ 6 ਵਜੇ ਦੇ ਵਿਚਕਾਰ 7 ਆਗਮਨ ਉਡਾਨਾਂ ਰੱਦ ਕੀਤੀਆਂ ਗਈਆਂ, ਨਾਲ ਹੀ 12 ਰਵਾਨਗੀ ਉਡਾਨਾਂ। ਇਸ ਦਾ ਮਤਲਬ ਹੈ ਕਿ ਕੁੱਲ 19 Indigo ਉਡਾਨਾਂ ਪ੍ਰਭਾਵਿਤ ਹੋਈਆਂ। ਇਸ ਨਾਲ ਹਵਾਈ ਅੱਡੇ ਦੇ ਅੰਦਰ ਅਤੇ ਬਾਹਰ ਯਾਤਰੀਆਂ ਨੂੰ ਅਸੁਵਿਧਾ ਹੋਈ। ਬਹੁਤ ਸਾਰੇ ਯਾਤਰੀਆਂ ਨੇ ਕਿਹਾ ਕਿ ਉਹਨਾਂ ਨੂੰ ਏਅਰਲਾਈਨ ਤੋਂ ਸਮੇਂ ਸਿਰ ਅਤੇ ਸਹੀ ਜਾਣਕਾਰੀ ਨਹੀਂ ਮਿਲੀ। ਤਾਂ ਉੱਥੇ ਹੀ ਮੁੰਬਈ ਹਵਾਈ ਅੱਡੇ ਉੱਤੇ ਵੀ ਸਥਿਤੀ ਗੁੰਝਲਦਾਰ ਦਿਖਾਈ ਦਿੱਤੀ। ਵਿਆਪਕ ਰੱਦ ਕਰਨ ਅਤੇ ਦੇਰੀ ਤੋਂ ਬਾਅਦ ਯਾਤਰੀਆਂ ਦੀ ਭੀੜ ਇੰਨੀ ਵੱਧ ਗਈ ਕਿ ਹਵਾਈ ਅੱਡੇ ਦੇ ਅਧਿਕਾਰੀਆਂ ਨੂੰ ਅਸਥਾਈ ਤੌਰ ਉੱਤੇ ਬੈਠਣ ਦਾ ਪ੍ਰਬੰਧ ਕਰਨਾ ਪਿਆ। ਬੱਚੇ, ਬਜ਼ੁਰਗ ਲੋਕ, ਸੈਲਾਨੀ ਅਤੇ ਕਾਰੋਬਾਰੀ ਯਾਤਰੀ ਜ਼ਮੀਨ ਉੱਤੇ ਉਡੀਕ ਕਰਦੇ ਦੇਖੇ ਗਏ। ਇੱਕ ਯਾਤਰੀ ਨੇ ਕਿਹਾ ਕਿ ਅਹਿਮਦਾਬਾਦ ਲਈ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ, ਹੁਣ ਇੱਕੋ ਇੱਕ ਵਿਕਲਪ ਟੈਕਸੀ ਬੁੱਕ ਕਰਨਾ ਸੀ। ਏਅਰਲਾਈਨ ਅਧਿਕਾਰੀ ਬੇਖਬਰ ਹਨ ਅਤੇ ਸਿਰਫ ਉਡੀਕ ਕਹਿ ਰਹੇ ਹਨ। ਦੇਸ਼ ਭਰ ਵਿੱਚ Indigo ਦੇ ਸੰਚਾਲਨ ਨੂੰ ਆਮ ਬਣਾਉਣ ਵਿੱਚ ਮੁਸ਼ਕਲ ਦੇ ਕਾਰਨ ਕਈ ਸ਼ਹਿਰਾਂ ਦੇ ਯਾਤਰੀ ਘੰਟਿਆਂ ਤੱਕ ਉਡੀਕ ਕਰਦੇ ਰਹੇ। ਕੋਚੀ, ਕੇਰਲ ਦੇ ਹਵਾਈ ਅੱਡੇ ਉੱਤੇ ਦਰਜਨਾਂ ਯਾਤਰੀ ਬੋਰਡਿੰਗ ਗੇਟ ਉੱਤੇ ਕਤਾਰ ਦੇ ਵਿੱਚ ਖੜੇ ਦੇਖੇ ਗਏ। ਤਾਂ ਉੱਥੇ ਹੀ ਤਿਰੂਵਨੰਤਪੁਰਮ ਹਵਾਈ ਅੱਡੇ ਉੱਤੇ ਅਧਿਕਾਰਤ ਅੰਕੜੇ ਜਾਰੀ ਕੀਤੇ ਗਏ। ਘਰੇਲੂ ਆਗਮਨ ਤਾਂ ਦੱਸ ਦਈਏ ਕਿ 11 ਘਰੇਲੂ ਰਵਾਨਗੀ, 11 ਅੰਤਰਰਾਸ਼ਟਰੀ ਆਗਮਨ, 2 ਅੰਤਰਰਾਸ਼ਟਰੀ ਰਵਾਨਗੀ, ਹੁਣ ਤੱਕ ਜਿਹੜੇ ਕਿ ਉਡਾਨਾਂ ਨੇ ਕਈ ਹੋਰ ਰੱਦ ਕੀਤੀਆਂ ਗਈਆਂ। ਇੱਥੇ 6 ਘਰੇਲੂ ਉਡਾਨਾਂ ਰੱਦ ਹੋਣ ਕਾਰਨ ਯਾਤਰੀਆਂ ਨੂੰ ਅਸੁਵਿਧਾ ਹੋਈ ਹੈ। ਬਹੁਤ ਸਾਰੇ ਯਾਤਰੀਆਂ ਨੂੰ ਅਗਲੇ ਦਿਨ ਦੀਆਂ ਉਡਾਨਾਂ ਦੀ ਪੇਸ਼ਕਸ਼ ਕੀਤੀ ਗਈ ਸੀ। ਤਾਂ ਦੇਸ਼ ਭਰ ਦੇ ਵਿੱਚ ਤਰਥੱਲੀ ਮਚੀ ਹੋਈ ਹੈ। Indigo ਦੀਆਂ ਜਿਹੜੀ ਕਿ ਉਡਾਨਾਂ ਰੱਦ ਹਨ, ਜਿਸ ਕਾਰਨ ਯਾਤਰੀਆਂ ਨੂੰ ਭਾਰੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ।